ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ ਸਿੰਘ ਦਾ ਜਿਹੜਾ ਪੁਲਿਸ ਰਿਮਾਂਡ ਹੈ, ਉਹ 2 ਦਿਨ ਦਾ ਹੈ, ਅੱਜ ਖਤਮ ਹੋ ਜਾਣਾ, ਕੱਲ੍ਹ ਮਿਲਿਆ। ਹਲੇ ਵੀ ਮੰਨਣ ਨੂੰ ਤਿਆਰ ਨਹੀਂ ਕਿ ਸਾਡੇ ਪੁੱਤ ਨੇ ਗਲਤੀ ਕੀਤੀ ਹੈ, ਸਾਡਾ ਪੁੱਤ ਨਸ਼ਾ ਕਰਦਾ, ਹਲੇ ਵੀ ਮੰਨਣ ਨੂੰ ਤਿਆਰ ਨਹੀਂ। ਮੈਂ ਕਹਿੰਦਾ ਵਕੀਲ ਮੰਨਣ ਨੂੰ ਤਿਆਰ ਨਹੀਂ। ਕਹਿੰਦੇ ਜੀ ਪੁਲਿਸ ਨੇ ਜਿਹੜੀ ਮੈਡੀਕਲ ਰਿਪੋਰਟ ਦਿੱਤੀ ਹੈ, ਉਹ ਗਲਤ ਦਿੱਤੀ ਹੈ। ਫਿਰ ਕਹਿੰਦੇ ਗੱਡੀ ਪਤਾ ਨਹੀਂ ਪੁਲਿਸ ਨੇ ਕਿੱਥੋਂ ਫੜ ਲਈ, ਨਸ਼ਾ ਕਰੂ ਕਿਉਂ ਅਗਲਾ ਸੜਕ ਤੇ ਖੜ੍ਹ ਕੇ, ਵਕੀਲ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ। ਜਿਹਨਾਂ ਨੂੰ ਅਸੀਂ ਕਾਨੂੰਨ ਦੇ ਰਾਖੇ ਕਹਿੰਦੇ ਹਾਂ, ਉਹ ਬੰਦੇ ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦੇ ਆ, ਵਕੀਲ ਵੱਡੇ ਵੱਡੇ। ਤੁਸੀਂ ਯਾਰ ਕੇਸ ਲੜਦੇ ਹੋ, ਤੁਸੀਂ ਸੁਪਰੀਮ ਕੋਰਟ, ਹਾਈ ਕੋਰਟ ਕਿਉਂ ਨਹੀਂ ਜਾਂਦੇ? ਤੁਸੀਂ ਕਿਉਂ ਨਹੀਂ ਕਹਿੰਦੇ ਵੀ ਜਾਂਚ ਕਰਵਾਓ, ਸੱਚ ਕੀ ਹੈ, ਝੂਠ ਕੀ ਹੈ, ਸਾਹਮਣੇ ਆਵੇ, ਇਹ ਕਿਉਂ ਨਹੀਂ ਕਹਿੰਦੇ? ਇੱਕ ਹੋਰ ਗੱਲ ਇੱਥੇ ਮੈਂ ਕਹਿ ਦਿੰਦਾ, ਜਿਨ੍ਹਾਂ ਨੇ ਅਜਨਾਲੇ ਥਾਣੇ ਤੇ ਕਬਜ਼ਾ ਕੀਤਾ ਸੀ, ਉਦੋਂ ਇਕੱਲਾ ਅੰਮ੍ਰਿਤਪਾਲ ਤਾਂ ਹੈ ਨਹੀਂ ਸੀ। ਅੰਮ੍ਰਿਤਪਾਲ ਦੇ ਨਾਲ 1000 1500 ਹੋਰ ਵੀ ਹੈਗਾ ਸੀ। ਅੰਮ੍ਰਿਤਪਾਲ ਤਾਂ ਹੁਣ ਜੇਲ੍ਹ ਵਿੱਚ ਬੈਠਾ ਹੈ। ਜਿਹੜੇ 1000 1500 ਉਦੋਂ ਨਾਲ ਹੋਰ ਹੈਗੇ ਸੀ, ਉਹਨਾਂ ਨੂੰ ਬੇਨਤੀ ਹੈ ਵੀ ਹੁਣ ਤੁਸੀਂ ਅੰਮ੍ਰਿਤਪਾਲ ਦੇ ਭਰਾ ਨੂੰ ਛੁਡਾ ਲਓ ਜਾ ਕੇ, ਥਾਣੇ ਤੇ ਕਰੋ ਕਬਜ਼ਾ, ਲਾਓ ਪੁਲਿਸ ਨਾਲ ਜਾ ਕੇ ਮੱਥਾ। ਉਦੋਂ ਬੜਾ ਲੋਕਾਂ ਨੂੰ ਪ੍ਰਭਾਵਿਤ ਕੀਤਾ, 1.25 ਲੱਖ ਸੇ ਏਕ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਹੋ ਜਿਹੇ ਸ਼ਬਦ ਬੋਲੇ ਉਦੋਂ ਤਾਂ। ਹੁਣ ਉਹ ਰੜਕ ਕਿੱਥੇ ਹੈ? ਉਹ ਰੜਕ ਹੁਣ ਕਾਨੂੰਨ ਨੇ ਖਤਮ ਕਰਤੀ ਨਾ। ਜਦੋਂ ਕਹਿੰਦੇ ਸੀ ਅਸੀਂ ਨਹੀਂ ਕਾਨੂੰਨ ਨੂੰ ਮੰਨਦੇ, ਅਸੀਂ ਤਾਂ ਗੁਲਾਮ ਆ, ਕਹਿੰਦੇ ਸੀ ਨਾ। ਅੰਮ੍ਰਿਤਪਾਲ ਨੂੰ ਥੋੜ੍ਹੀ ਜਿਹੀ ਅਕਲ ਆ ਗਈ, ਉਸੇ ਕਾਨੂੰਨ ਦੇ ਡਰ ਨੇ MP ਬਣਾਤਾ ਅੰਮ੍ਰਿਤਪਾਲ ਨੂੰ। ਕਾਨੂੰਨ ਦੀ ਪਾਵਰ ਹੈ, ਇਹ ਤਾਕਤ ਹੈ ਕਾਨੂੰਨ ਦੀ, ਜਿਹਨੂੰ ਟਿੱਚ ਕਰਕੇ ਜਾਣਦੇ ਸੀ। ਹੁਣ ਦੁਬਾਰੇ ਸਵਾਦ ਲੈ ਲਓ, ਅੰਮ੍ਰਿਤਪਾਲ ਦੇ ਭਰਾ ਨੂੰ ਥਾਣੇ ਵਿੱਚੋਂ ਜਾ ਕੇ ਛੁਡਾ ਲਓ, ਹੁਣ ਤੋੜ ਭੰਨ ਕਰੋ ਜਾ ਕੇ ਥਾਣੇ, ਪਾਲਕੀ ਦੇ ਵਿੱਚ ਗੁਰੂ ਸਾਹਿਬ ਪ੍ਰਕਾਸ਼ ਕਰ ਲਓ, ਨਗਰ ਕੀਰਤਨ ਕਰਦੇ ਜਾਓ, ਜਾਓ ਲਓ ਜਾ ਕੇ ਪੰਗਾ, ਬੜਾ ਸੌਖਾ ਕੰਮ ਹੈ। ਹੁਣ ਪਤਾ ਹੈ ਵੀ ਪਹਿਲਾਂ ਸਾਡਾ ਮੂਤਪਾਲ ਜੇਲ੍ਹ ਵਿੱਚ ਬੈਠਾ ਹੈ, ਹੁਣ ਸਾਨੂੰ ਵੀ ਬੰਦ ਕਰਨਗੇ। ਹੁਣ ਤਾਂ ਅਗਲੇ ਬਾਜ ਦੀ ਅੱਖ ਵਾਂਗੂ ਨਜ਼ਰ ਰੱਖੀ ਬੈਠੇ ਆ। ਤੁਸੀਂ ਥੋੜ੍ਹੀ ਜਿਹੀ ਗਲਤੀ ਕਰਕੇ ਦੇਖੋ, ਦੇਖਿਓ ਫਿਰ। ਪੰਜਾਬ ਪੁਲਿਸ ਕੋਲੇ ਨਾ ਇੱਕ ਟਰੱਕ ਡਾਂਗਾਂ ਦਾ ਸਪੈਸ਼ਲ ਭਰ ਕੇ ਰੱਖਿਆ ਹੋਇਆ। ਪਤਾ ਹੈ ਉਹਨਾਂ ਨੂੰ ਵੀ ਜਦੋਂ ਮਾੜੀ ਜਿਹੀ ਗੱਲ ਇਹਨਾਂ ਨੇ ਕੋਈ 19 21 ਕੀਤੀ ਨਾ, ਦੇਖਿਓ ਫਿਰ ਡਾਂਗ ਕਿੱਦਾਂ ਵਰ੍ਹਦੀ ਹੈ। ਇਹ ਤਾਂ ਅੰਮ੍ਰਿਤਪਾਲ ਤਾਂ ਇਹ ਭੇਡਾਂ ਨੇ ਇੱਥੇ ਡਾਊਂ ਡਾਊਂ ਕਰਕੇ ਜਿਤਾਤਾ, ਠੀਕ ਹੈ। ਤੇ ਹੁਣ ਨਹੀਂ ਇਹ ਕੰਮ ਹੋਣਾ। ਹੁਣ ਤਾਂ ਕਾਨੂੰਨ ਤੁਹਾਨੂੰ ਦੱਸੂਗਾ ਵੀ ਕਾਨੂੰਨ ਦੀ ਪਾਵਰ ਕੀ ਹੁੰਦੀ ਹੈ। ਹਾਲੇ ਵੀ ਕੁਝ ਨਹੀਂ ਵਿਗੜਿਆ। ਜਿਵੇਂ ਸਰਬਜੀਤ ਕਹਿੰਦਾ ਨਾ, ਡੈਮੋਕ੍ਰੈਟਿਕ ਵੇ ਦੇ ਨਾਲ ਕੰਮ ਕਰਾਂਗੇ, ਲਾ ਕੇ ਭੁੱਕੀ ਦੇ 4-5 ਕਾਰਡ, ਕਹਿੰਦਾ ਹੁੰਦਾ ਨਾ। ਪਹਿਲਾਂ ਕਹਿੰਦਾ ਸੀ ਸਾਨੂੰ ਖਾਲਿਸਤਾਨ ਚਾਹੀਦਾ, ਹੁਣ ਚਾਹੀਦਾ ਖਾਲਿਸਤਾਨ? ਅੰਮ੍ਰਿਤਪਾਲ ਨੂੰ ਖਾਲਿਸਤਾਨ ਚਾਹੀਦਾ? ਨਾ ਨਾ ਨਾ, ਸਾਡਾ ਪੁੱਤ ਖਾਲਿਸਤਾਨੀ ਥੋੜ੍ਹਾ। ਉਹ ਤਾਂ ਐਵੇਂ ਲੋਕ ਕਹਿੰਦੇ ਆ। ਜਿਹੜੇ ਕਹਿੰਦੇ ਸੀ ਨਾ ਖਾਲਿਸਤਾਨ ਚਾਹੀਦਾ, ਭੇਡਾਂ ਨੂੰ ਬੇਨਤੀ ਕਰਦਾ, ਕਰੋੜਾਂ ਰੁਪਈਆ ਤੁਹਾਡੇ ਤੋਂ ਇਕੱਠਾ ਕਰਕੇ ਅਗਲੇ ਨੇ ਘਰ ਭਰ ਲਿਆ। ਅਗਲੇ ਨੇ ਆਪਣਾ ਮੁੰਡਾ ਜਿਹੜਾ ਟਰੱਕ ਚਲਾਉਂਦਾ ਸੀ ਦੁਬਈ ਦੇ ਵਿੱਚ, ਉਹਨੂੰ MP ਬਣਾ ਲਿਆ। ਸਮਝ ਆਊ ਕਿ ਨਹੀਂ? ਮੈਂ ਪਹਿਲਾਂ ਇੱਕ Video ਪਾਈ ਸੀ, 5 ਕਰੋੜ ਸਾਲ ਦਾ ਬਜਟ ਹੈ ਜਿਹੜਾ MP ਨੂੰ ਮਿਲਦਾ ਹੈ ਗ੍ਰਾਂਟ, 25 ਕਰੋੜ ਬਣਦਾ 5 ਸਾਲ ਦੇ ਵਿੱਚ। ਭੇਡਾਂ ਦੀ ਉੱਨ ਦੀ ਕੀਮਤ 25 ਕਰੋੜ ਹੈ। ਸਮਝ ਆਈ? ਜੇ ਤਾਕਤ ਹੈ ਨਾ ਹੁਣ, ਜਿਵੇਂ ਉਹ ਫੁਕਰੀਆਂ ਮਾਰੀਆਂ ਸੀ ਪਹਿਲਾਂ, ਹੁਣ ਜ਼ੋਰ ਲਾ ਕੇ ਦਿਖਾਓ। ਹੁਣ ਅੰਮ੍ਰਿਤਪਾਲ ਦੇ ਭਰਾ ਨੂੰ ਛੁਡਾ ਕੇ ਦਿਖਾਓ ਉੱਦਾਂ ਧਰਨਾ ਲਾ ਕੇ। ਹੁਣ ਕਰਾਓ ਪਰਚਾ ਰੱਦ। ਹੁਣ ਅਪੀਲਾਂ ਕਰੀ ਜਾਂਦੇ ਉਸੇ ਕਾਨੂੰਨ ਦੇ ਅੰਡਰ। ਸਾਡੀ ਸਰਕਾਰ ਨੂੰ ਬੇਨਤੀ ਹੈ ਕੇਸ ਵਾਪਸ ਲੈ ਲਓ, ਹਕੂਮਤ ਨੂੰ ਬੇਨਤੀ ਹੈ ਧੱਕਾ ਨਾ ਕਰੇ, ਪਰਚਾ ਰੱਦ ਕਰ ਦਿਓ। ਤੇ ਹੁਣ ਕਰਾਓ ਪਰਚਾ ਰੱਦ। ਜਦੋਂ ਜਿਹੜਾ ਪਰਚਾ ਤੁਸੀਂ ਰੱਦ ਕਰਾਇਆ ਨਾ, ਉਹ ਗਲਤ ਕਰਵਾਇਆ ਸੀ। ਉਹ ਮੁੰਡੇ ਨੂੰ ਮੋਟਰ ਤੇ ਕੁੱਟਿਆ ਗਿਆ, ਉਹ ਕੁੜੀ ਦੀ ਨਾਲ ਅਯਾਸ਼ੀਆਂ ਕੀਤੀਆਂ ਗਈਆਂ, ਸ਼ਰੇਆਮ ਲੋਕਾਂ ਦੇ ਸਾਹਮਣੇ ਆ ਗਿਆ ਸੀ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕੁੜੀ ਦਾ, ਪਰ ਤੁਸੀਂ ਕਸਰ ਨਹੀਂ ਕੋਈ ਛੱਡੀ ਸੀ। ਤੇ ਹੁਣ ਉਦਾਂ ਦੀ ਕਰਤੂਤ ਕਰਕੇ ਦੇਖੋ, ਸਵਾਦ ਆਊ ਫਿਰ। ਨਾਲ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਕਿ ਨਹੀਂ ਝੱਲਦੀਆਂ? ਜਿਹੜੇ ਕਹਿੰਦੇ ਸੀ ਅਸੀਂ ਤਾਂ ਹਕੂਮਤ ਨੂੰ ਖੂੰਜੇ ਲਾ ਦਿਆਂਗੇ, ਹੁਣ ਉਹੀ ਹਕੂਮਤ ਹੈ ਨਾ ਜਿਹੜੀ ਛਿੱਤਰ ਫੇਰਦੀ ਹੈ ਫੜ ਕੇ। ਅੰਮ੍ਰਿਤਪਾਲ ਦਾ ਭਰਾ ਦੋ ਵਾਰੀ ਪੇਸ਼ੀ ਤੇ ਆ ਗਿਆ, ਕੱਲ੍ਹ ਨੂੰ ਫੇਰ ਜਾਣਾ ਹੈ, ਉੱਥੇ ਇਕੱਠ ਕਰਕੇ ਦੇਖ ਲਓ।
ਫੇਰਨਗੇ ਛਿੱਤਰ ਅਗਲੇ। ਅਕਲ ਤੋਂ ਕੰਮ ਲੈ ਲਓ, ਅਕਲ ਤੋਂ। ਅਸੀਂ ਕੌਮ ਦਾ ਜਲੂਸ ਕਢਾ ਰਹੇ ਹਾਂ। ਜਿਹੜਾ ਕੰਮ ਕਿਸੇ ਆਫੀਸਰ ਦੇ ਨਾਲ ਦੋ ਚਾਰ ਗੱਲਾਂ ਕਰਕੇ ਅਸੀਂ ਸੋਲਵ ਕਰ ਸਕਦੇ ਹਾਂ ਨਾ, ਉਹ ਕੰਮ ਨੂੰ ਅਸੀਂ ਡਾਂਗਾਂ ਦੇ ਨਾਲ ਸੂਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਉਹ ਕੰਮ ਡਾਂਗਾਂ ਦੇ ਨਾਲ ਕਹਿੰਦੇ ਹਾਂ ਵੀ ਠੀਕ ਕਰੀਏ, ਪਰ ਹੋਣਾ ਨਹੀਂ। ਕਰਕੇ ਦੇਖ ਲਿਆ ਕਿ ਬੈਠਾ ਨਾ ਅੰਮ੍ਰਿਤਪਾਲ, ਬੀਬਾ ਪੁੱਤ ਬਣਿਆ। ਇੱਕ ਵੀ ਸਟੇਟਮੈਂਟ ਆਪਣੇ ਭਰਾ ਵਾਸਤੇ ਅੰਮ੍ਰਿਤਪਾਲ ਦੀ ਜੇਲ੍ਹ ਤੋਂ ਆਈ ਨਹੀਂ, ਇੱਕ ਵੀ ਸਟੇਟਮੈਂਟ। ਐਦੂੰ ਵੱਡਾ ਡਰ ਕਾਨੂੰਨ ਦਾ ਹੋਰ ਕੀ ਹੋ ਸਕਦਾ, ਦੱਸੋ ਮੈਨੂੰ। ਆਈ ਇੱਕ ਸਟੇਟਮੈਂਟ ਕੱਢ ਕੇ ਦਿਖਾਓ ਵੀ ਅੰਮ੍ਰਿਤਪਾਲ ਨੇ ਇੱਕ ਵੀ ਸਟੇਟਮੈਂਟ ਆਪਣੇ ਭਰਾ ਵਾਸਤੇ ਜੇਲ੍ਹ ਚੋਂ ਦਿੱਤੀ ਹੋਵੇ ਕਿ ਮੇਰਾ ਭਰਾ ਬੇਕਸੂਰ ਹੈ ਜਾਂ ਮੇਰਾ ਭਰਾ ਕਸੂਰਵਾਰ ਹੈ। ਇੱਕ ਵੀ ਸਟੇਟਮੈਂਟ ਦਿਖਾਓ ਤੁਸੀਂ। ਇਹਨੂੰ ਕਾਨੂੰਨ ਕਹਿੰਦੇ ਆ, ਜਿਹਨੂੰ ਤੁਸੀਂ ਟਿੱਚ ਕਰਕੇ ਜਾਣਦੇ ਸੀ। ਸਵਾਦ ਆਇਆ ਹੁਣ? ਬਸ ਇੰਨੀ ਕੁ ਗੱਲ ਕਹਿਣੀ ਸੀ, ਪਰ ਭੇਡਾਂ ਨੂੰ ਸਮਝ ਆਉਣੀ ਨਹੀਂ ਛੇਤੀ ਕਿਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।